ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਉਹਨਾਂ ਲੋਕਾਂ ਨੂੰ ਬੇਨਤੀ ਹੈ ਜਿਨ੍ਹਾਂ ਦੇ ਹਿਰਦੇ ਦੇ ਅੰਦਰ ਤੜਪ ਹੈ ਕਿ ਪੰਜਾਬ ਨੂੰ ਬਚਾਇਆ ਜਾਵੇ, ਪੰਜਾਬ ਦੇ ਮੁੱਦੇ ਹੱਲ ਕੀਤੇ ਜਾਣ, ਪੰਜਾਬ ਦੇ ਵਿੱਚੋਂ ਨਸ਼ਾ, ਗੈਂਗਸਟਰਵਾਦ, ਭ੍ਰਿਸ਼ਟਾਚਾਰ ਖਤਮ ਹੋਵੇ। ਮੈਂ ਜਿਹੜੀ ਅੱਜ ਗੱਲ ਕਰ ਰਿਹਾ ਨਾ, ਇਹਨੂੰ ਥੋੜ੍ਹਾ ਜਿਹਾ ਗਹਿਰਾਈ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਿਓ ਔਰ ਅੱਗੇ ਸ਼ੇਅਰ ਕਰਿਓ। ਪੰਜਾਬ ਦੇ ਵਿੱਚ ਦੋ ਪਾਰਟੀਆਂ ਦੀ ਮੈਂ ਗੱਲ ਕਰਨੀ ਹੈ ਜਿਨ੍ਹਾਂ ਨੇ ਇਹ ਰੌਲਾ ਪਾਇਆ ਕਿ ਭਗਵੰਤ ਮਾਨ ਦਿੱਲੀਓਂ ਚੱਲਦਾ ਹੈ, ਭਗਵੰਤ ਮਾਨ ਦਿੱਲੀ ਵਾਲਿਆਂ ਦੇ ਥੱਲੇ ਲੱਗਿਆ ਹੋਇਆ। ਉਹ ਲੋਕ ਸਮਝਣ ਵੀ ਇਹ ਅਕਾਲੀ ਤੇ ਕਾਂਗਰਸੀ ਨੇ ਜਿਹੜੇ ਭਗਵੰਤ ਮਾਨ ਤੇ ਤੰਜ ਕੱਸਦੇ ਨੇ। ਹਾਲਾਂਕਿ ਦਿੱਲੀ ਦੇ ਵਿੱਚ ਕੇਜਰੀਵਾਲ ਦੀ ਸਰਕਾਰ ਹੈ ਨਹੀਂ, ਸੈਂਟਰ ਦੇ ਵਿੱਚ ਸਰਕਾਰ ਬੀਜੇਪੀ ਦੀ ਹੈ। ਮੈਂ ਜਿਹੜੀ ਗੱਲ ਕਰਨੀ ਹੈ ਨਾ, ਉਹ ਕਿੰਨਾ ਕੁ ਮੈਟਰ ਕਰਦੀ ਹੈ ਪੰਜਾਬ ਦੇ ਮੁੱਦਿਆਂ ਲਈ ਤੇ ਮੇਰਾ ਪੰਜਾਬ ਲਈ ਜ਼ਿੰਮੇਵਾਰ ਹੋਣਾ ਕਿੰਨਾ ਕੁ ਮੈਟਰ ਕਰਦਾ। ਜੇ ਮੈਂ ਆਪਣੀ ਗੱਲ ਕਰਾਂ ਨਾ, ਇੱਥੇ ਕੋਈ ਪਾਰਟੀ ਦਾ ਮੈਟਰ ਨਹੀਂ ਹੈ, ਪਾਰਟੀ ਦਾ ਮਸਲਾ ਨਹੀਂ ਹੈ। ਮਸਲਾ ਇੱਥੇ ਹੈ ਕਿ ਕਿਹੜਾ ਲੀਡਰ ਪੰਜਾਬ ਲਈ ਜ਼ਿੰਮੇਵਾਰੀ ਦੇ ਨਾਲ ਖੜਦਾ ਤੇ ਕਿਹੜਾ ਲੀਡਰ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ। ਮਸਲਾ ਇਹ ਹੈ। ਹੁਣ ਜਿਹੜੇ ਅਕਾਲੀ ਤੇ ਕਾਂਗਰਸੀ ਤੰਜ ਕੱਸਦੇ ਨੇ, ਇਹਨਾਂ ਦੋਨਾਂ ਪਾਰਟੀਆਂ ਨੂੰ ਤੁਸੀਂ ਸਵਾਲ ਕਰ ਸਕਦੇ ਹੋ ਔਰ ਤੁਸੀਂ ਆਪਣੇ ਲੈਵਲ ਤੇ ਸੋਚ ਸਕਦੇ ਹੋ ਵੀ ਇਹ ਚਾਹੁੰਦੇ ਕੀ ਹੈ, ਇਹ ਤੰਜ ਕਿਉਂ ਕੱਸਦੇ ਆ ਭਗਵੰਤ ਮਾਨ ਤੇ। ਹੁਣ ਇਹਨਾਂ ਦੀ ਭਾਸ਼ਾ ਵਿੱਚ ਜਵਾਬ ਦੇਣਾ। ਜੇ ਅਕਾਲੀਆਂ ਦੀ ਸਰਕਾਰ ਰਹੀ ਹੈ ਤਾਂ ਬੀਜੇਪੀ ਦੇ ਨਾਲ ਗੱਠਜੋੜ ਰਿਹਾ, ਇਹ ਸੱਚਾਈ। ਤੇ ਅਕਾਲੀ ਕਿੱਥੋਂ ਚੱਲਦੇ ਸੀ? ਦਿੱਲੀਓਂ ਚੱਲਦੇ ਸੀ। ਦਿੱਲੀ ਵਿੱਚ ਸੈਂਟਰ ਦੀ ਸਰਕਾਰ ਔਰ ਸੈਂਟਰ ਵਿੱਚ ਸਰਕਾਰ ਕਿਹਦੀ ਰਹੀ? ਬੀਜੇਪੀ ਦੀ। ਭਾਈਵਾਲ ਕਿਹਦੇ ਸੀ? ਅਕਾਲੀਆਂ ਦੇ। ਸੱਚਾਈ ਹੈ ਨਾ। ਤੇ ਹੁਣ ਜਿਹੜੇ ਬੰਦੇ ਹਾਏ ਦਿੱਲੀ ਵਾਲੇ, ਹਾਏ ਦਿੱਲੀ ਤੋਂ ਚੱਲਦੇ ਨੇ, ਹਾਏ ਦਿੱਲੀ ਵਾਲੇ ਚਲਾਉਂਦੇ ਆ, ਇਹ ਕੌਣ ਲੋਕ ਨੇ? ਇਹ ਅਕਾਲੀ ਤੇ ਕਾਂਗਰਸੀ ਹੈ। ਚਲੋ ਮੈਂ ਮੇਨ ਮੁੱਦੇ ਤੇ ਆ ਜਾਂਦਾ। ਪੰਜਾਬ ਦੀ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਕਾਟੋ ਕਲੇਸ਼ ਪਿਆ ਹੋਇਆ ਹੈ, ਉਹ ਇੰਨਾ ਕੁ ਵੱਧ ਗਿਆ ਕਿ ਹੁਣ ਦਿੱਲੀ ਹਾਈ ਕਮਾਂਡ ਨੇ, ਜਾਣੀ ਕਿ ਕਾਂਗਰਸ ਹਾਈ ਕਮਾਂਡ ਨੇ ਇਹਨਾਂ ਨੂੰ ਤਲਬ ਕੀਤਾ ਹੋਇਆ। ਜਿਹੜੇ ਸੀਨੀਅਰ ਲੀਡਰ ਨੇ ਉਹਨਾਂ ਵਿੱਚ ਪ੍ਰਤਾਪ ਸਿੰਘ ਬਾਜਵਾ ਵੀ ਆਉਂਦਾ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਾਹਿਬ ਵੀ ਆਉਂਦੇ ਆ ਤੇ ਸੂਬਾ ਪ੍ਰਧਾਨ ਰਾਜਾ ਵੜਿੰਗ ਵੀ ਆਉਂਦਾ। ਦੋ ਚਾਰ ਹੋਰ ਵੀ ਆਉਣਗੇ, ਸੁੱਖੀ ਰੰਧਾਵੇ ਵਰਗੇ, ਸ਼ਾਇਦ ਨਿਧੜਕ ਬੁਲਾਰਾ ਖਹਿਰਾ ਸਾਹਿਬ ਵੀ ਹੋ ਸਕਦੇ। ਇਹਨਾਂ ਨੂੰ ਦਿੱਲੀ ਬੁਲਾਇਆ ਹਾਈ ਕਮਾਂਡ ਨੇ। ਇਹਨਾਂ ਦੀ ਹੁਣ ਛਿੱਤਰ ਪਰੇਡ ਹੋਣੀ ਹੈ ਜੇ ਪੰਜਾਬੀ ਵਿੱਚ ਕਹਾਂ। ਕਿਉਂ ਹੋਣੀ ਹੈ? ਕਿਉਂਕਿ ਇਹਨਾਂ ਕੋਲੇ ਪੰਜਾਬ ਦਾ ਕੋਈ ਵਿਜ਼ਨ ਨਹੀਂ ਔਰ ਪੰਜਾਬ ਲਈ ਇਹ ਜ਼ਿੰਮੇਵਾਰ ਨਹੀਂ ਬਣਦੇ। ਇਹਨਾਂ ਕੋਲੇ ਕਾਟੋ ਕਲੇਸ਼ ਕੀ ਹੈ? ਕੋਈ ਤਾਂ ਪੰਜ ਦਾ ਪਹਾੜਾ ਪੜ੍ਹਦਾ, ਉਹ ਜਾ ਕੇ ਖੜ ਗਿਆ 48 ਤੇ। ਕੋਈ ਪੰਜ ਦਾ ਪਹਾੜਾ ਪੜ੍ਹਦਾ, ਉਹ ਜਾ ਕੇ ਖੜ ਗਿਆ 56 ਤੇ। ਜੇ ਤੁਸੀਂ ਅਕਾਲੀਆਂ ਦੀ ਗੱਲ ਕਰੋਗੇ ਤਾਂ ਸੁਖਬੀਰ ਬਾਦਲ ਨੇ ਪੰਜ ਦਾ ਪਹਾੜਾ ਪੜ੍ਹਿਆ, 5 ਤੇ 10 ਕਿੰਨੇ ਹੁੰਦੇ? 15। ਇਹ ਕਹਿੰਦਾ 25 ਹੁੰਦੇ। ਜਾਣੀ ਕਿ ਆਹ ਕਰਤੂਤਾਂ ਨੇ ਇਹਨਾਂ ਦੀਆਂ। ਚਲੋ ਮੈਂ ਫੋਕਸ ਜਿਹੜਾ ਰੱਖਣਾ ਉਹ ਕਾਂਗਰਸ ਪਾਰਟੀ ਤੇ। ਇਹਨਾਂ ਦੇ ਜਿਹੜੇ ਮੁੱਖ ਲੀਡਰ ਨੇ, ਪ੍ਰਤਾਪ ਸਿੰਘ ਬਾਜਵਾ ਹੋ ਗਿਆ, ਚੰਨੀ ਸਾਹਿਬ ਹੋ ਗਏ, ਵੜਿੰਗ ਸਾਹਿਬ ਹੋ ਗਏ, ਖਹਿਰਾ ਸਾਹਿਬ ਹੋ ਗਏ, ਰੰਧਾਵਾ ਸਾਹਿਬ ਹੋ ਗਏ, ਦੋ ਚਾਰ ਹੋਰ ਵੀ ਹੋ ਸਕਦੇ। ਇਹਨਾਂ ਨੂੰ ਦਿੱਲੀ ਬੁਲਾਇਆ। ਦਿੱਲੀ ਕਿਉਂ ਬੁਲਾਇਆ ਇਹਨੂੰ? ਪਹਿਲੀ ਗੱਲ ਤਾਂ ਪੰਜ ਦਾ ਪਹਾੜਾ ਚੇਤੇ ਕਰਾਉਣਗੇ ਵੀ 12 ਪੰਜੇ 48 ਨਹੀਂ, 60 ਹੁੰਦੇ ਆ। ਇਹ ਕਲਾਸ ਲੱਗੂ ਇਹਨਾਂ ਦੀ। ਅੱਛਾ, ਭਗਵੰਤ ਮਾਨ ਨੇ ਤੰਜ ਵਧੀਆ ਕੱਸਿਆ ਸੀ। ਉਹ ਕਹਿੰਦਾ ਮੈਂ ਠੰਡ ਦੇਖ ਕੇ ਛੁੱਟੀਆਂ ਕੀਤੀਆਂ ਬੱਚਿਆਂ ਨੂੰ ਵੀ ਕੋਈ ਬੱਚਾ ਬਿਮਾਰ ਨਾ ਹੋ ਜੇ, ਧੁੰਦ ਜ਼ਿਆਦਾ ਪੈਂਦੀ ਹੈ, ਐਕਸੀਡੈਂਟ ਨਾ ਹੋ ਜੇ, ਠੰਡ ਪੈਂਦੀ ਹੈ, ਕਹਿੰਦਾ ਮੈਂ ਛੁੱਟੀਆਂ ਕੀਤੀਆਂ। ਉਹ ਪਰ ਕਹਿੰਦਾ ਲੋਕਾਂ ਦੇ, ਜਾਣੀ ਕਿ ਬੱਚਿਆਂ ਦੇ ਪੇਰੈਂਟਸ ਦੇ, ਮਾਪਿਆਂ ਦੇ ਫੋਨ ਆਉਣੇ ਸ਼ੁਰੂ ਹੋ ਗਏ। ਉਹ ਕਹਿੰਦੇ ਜੇ ਤੁਸੀਂ ਸਕੂਲ ਨਾ ਲਾਏ ਨਾ, ਤਾਂ ਕਹਿੰਦੇ ਇਹ ਪੰਜ ਦਾ ਪਹਾੜਾ 56 ਜਾਂ 48 ਨਹੀਂ, ਇਹ 36 ਤੱਕ ਵੀ ਆ ਸਕਦਾ। ਇਹ ਤੰਜ ਕੱਸਿਆ ਸੀ। ਤੇ ਇਹਨਾਂ ਕਰਤੂਤਾਂ ਕਰਕੇ ਇਹ ਕਾਂਗਰਸ ਦੇ ਲੀਡਰਾਂ ਨੂੰ, ਭਾਵੇਂ ਚੰਨੀ ਹੈ, ਭਾਵੇਂ ਰਾਜਾ ਵੜਿੰਗ ਹੈ, ਭਾਵੇਂ ਭੀੜੀ ਪਜਾਮੀ ਵਾਲਾ ਪ੍ਰਤਾਪ ਸਿੰਘ ਬਾਜਵਾ ਹੈ, ਖਹਿਰਾ ਹੋਵੇ, ਰੰਧਾਵਾ ਹੋਵੇ, ਇਹਨਾਂ ਸਭ ਨੂੰ ਤਲਬ ਕੀਤਾ ਗਿਆ ਦਿੱਲੀ ਦਰਬਾਰ ਦੇ ਵਿੱਚ। ਦਿੱਲੀ ਦਰਬਾਰ ਦੇ ਵਿੱਚ ਹੁਣ ਉੱਥੇ ਕੌਣ ਬੈਠਾ ਹੋਊਗਾ? ਰਾਹੁਲ ਗਾਂਧੀ। ਤੇ ਨਾਲ ਕੌਣ ਬੈਠੀ ਹੋਊਗੀ? ਮੈਡਮ ਸੋਨੀਆ ਗਾਂਧੀ। ਇਹ ਪਤਾ ਹੀ ਹੈ ਨਾ, ਮਾਂ ਪੁੱਤ ਬੈਠੇ ਹੋਣਗੇ। ਸਮਝ ਆਈ ਗੱਲ ਦੀ? ਉਹ ਕੀ ਕਹਿਣਗੇ ਵੀ ਬੇਵਕੂਫੋ। ਅੱਛਾ, ਇੱਕ ਮੈਂ ਭੁੱਲ ਗਿਆ, ਇੱਕ ਇਹਨਾਂ ਦਾ ਨਾ ਐਮਐਲਏ ਹੋਰ ਹੈ, ਉਹਦਾ ਹੁਣ ਨਾਂ ਨਹੀਂ ਮੈਨੂੰ ਚੇਤੇ ਆਉਂਦਾ, ਪਤਾ ਨਹੀਂ ਕੀ, ਚਲੋ ਚੇਤੇ ਆ ਜਾਊ, ਤੁਸੀਂ ਚੇਤੇ ਕਰ ਲਿਓ। ਉਹਨੇ ਇੱਕ ਵਾਰੀ ਇੰਟਰਵਿਊ 'ਚ ਕਹਿਤਾ ਸੀ, ਕਹਿੰਦਾ ਕੇਜਰੀਵਾਲ ਨੂੰ ਤਾਂ ਇਹ ਨਹੀਂ ਪਤਾ ਵੀ ਪੰਜਾਬ ਦੇ 28 ਜ਼ਿਲ੍ਹੇ ਆ। ਉਹ ਪਤੰਦਰ ਉਦੋਂ 22 ਸੀ, 23 ਬਾਅਦ ਚ ਬਣੇ, ਉਹ 28 ਤੇ ਜਾ ਖੜਿਆ ਸੀ, 6 ਜ਼ਿਲ੍ਹੇ ਵਧਾ ਗਿਆ ਸੀ ਉਹ, 6 ਜ਼ਿਲ੍ਹੇ ਵਧਾ ਗਿਆ ਸੀ ਉਹ ਬੰਦਾ ਇਹਨਾਂ ਦਾ। ਇਹ ਹੁਣ ਤੁਸੀਂ ਲੱਭ ਲਿਓ ਵੀ ਉਹ ਕੌਣ ਹੈ, ਨਾਂ ਨਹੀਂ ਲੈਣਾ, ਕਈ ਵਾਰੀ ਮੇਰੇ ਨਾਲ ਨੇੜਤਾ ਹੋ ਸਕਦੀ, ਫਿਰ ਉਹਨਾਂ ਗੁੱਸਾ ਕਰੂਗਾ, ਹੋ ਸਕਦੀ ਹੈ ਵੱਡੀ ਗੱਲ। ਪਰ ਸਵਾਲ ਇਹ ਹੈ ਵੀ ਜਿਹੜੇ ਕਹਿੰਦੇ ਸੀ ਹਾਏ ਦਿੱਲੀ, ਹਾਏ ਦਿੱਲੀ, ਹਾਏ ਦਿੱਲੀ, ਹਾਏ ਦਿੱਲੀ, ਹੁਣ ਉਸੇ ਦਿੱਲੀ ਚੱਲੇ ਨੇ ਇਹ ਮਾਂ ਦੇ ਪੁੱਤ, ਤੇ ਉੱਥੇ ਇਹਨਾਂ ਨੂੰ ਮਾਰੂ ਚਾਹ ਦੇ ਨਾਲ ਬਿਸਕੁਟ ਖਵਾਏ ਜਾਣਗੇ, ਕਿਉਂ ਕੌਫੀ ਦੇ ਨਾਲ ਵਧੀਆ ਮਟਰੀ, ਕਾਜੂ, ਬਦਾਮ ਉਹਨਾਂ ਨੂੰ ਖਵਾਏ ਜਾਂਦੇ ਜਿਹੜੇ ਜਿੱਤੇ ਹੋਣ, ਜਿਨ੍ਹਾਂ ਤੇ ਆਸ ਹੋਵੇ, ਸਮਝੇ? ਇਹਨਾਂ ਨੂੰ ਹੋ ਸਕਦਾ ਵੀ ਅੰਦਰ ਐਂਟਰ ਨਾ ਕੀਤਾ ਜਾਵੇ, ਬਾਹਰ ਖੜੇ ਉਹ ਜਿਵੇਂ ਮੋਰੀ ਜਿਹੀ ਨਹੀਂ ਹੁੰਦੀ ਟਾਕੀ ਦੇ ਵਿੱਚ, ਉੱਥੋਂ ਦੇ ਖੜੇ ਕਹਿ ਦੇਣ ਵੀ ਤੂੰ ਕੌਣ ਹੈ? ਮੈਂ ਰਾਜਾ ਵੜਿੰਗ। ਤੂੰ ਕੌਣ? ਮੈਂ ਪ੍ਰਤਾਪ ਸਿੰਘ ਬਾਜਵਾ। ਤੂੰ ਕੌਣ? ਮੈਂ ਹੈਗਾ ਜੀ ਉਹ ਚੰਨੀ, ਸਾਬਕਾ ਮੁੱਖ ਮੰਤਰੀ, ਉਹ ਜਿਹੜਾ ਬੱਕਰੀਆਂ ਚੋਂਦਾ ਸੀ। ਤੇ ਇਦਾਂ ਇਹਨਾਂ ਤੋਂ ਸਵਾਲਾਂ ਦੇ ਜਵਾਬ ਮੰਗੇ ਜਾਣਗੇ, ਇਹਨਾਂ ਕੋਲ ਜਵਾਬ ਕੋਈ ਨਹੀਂ, ਕਿਉਂਕਿ ਜਿਹੜੀ ਕੜ੍ਹੀ ਘੋਲ ਰਹੇ ਨੇ ਪੰਜਾਬ ਦੇ ਵਿੱਚ, ਉਹ ਸਭ ਨੂੰ ਪਤਾ ਹੈ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਨਾ, ਪਹਿਲਾਂ ਹੀ ਮੈਂ ਗੱਲ ਕਹੀ ਹੈ ਵੀ ਪੰਜਾਬ ਦੇ ਲੋਕਾਂ ਲਈ ਕੋਈ ਵੀ ਪਾਰਟੀ ਮੈਟਰ ਨਹੀਂ ਕਰਦੀ। ਮੈਟਰ ਕਰਦਾ ਉਹ ਬੰਦਾ ਜਿਹੜਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੇਗਾ, ਉਹ ਬੰਦਾ ਮੈਟਰ ਕਰਦਾ ਹੈ। ਜਿਹੜਾ ਮਰਜ਼ੀ ਬੰਦਾ ਹੋਵੇ, ਜਿਹੜਾ ਬੰਦਾ ਹਿੱਕ ਠੋਕ ਕੇ ਖੜੇ ਵੀ ਮੈਂ ਪੰਜਾਬ ਦੇ ਵਿਚਾਲੇ ਖੜਦਾ ਤੇ ਮੈਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੂੰ, ਉਹ ਪੰਜਾਬ ਦੇ ਮੁੱਦੇ ਮੈਂ ਹੱਲ ਕਰੂੰ, ਉਸ ਬੰਦੇ ਦੀ ਲੋੜ ਹੈ। ਜਿਹੜੀ ਮਰਜ਼ੀ ਪਾਰਟੀ ਆਵੇ, ਜਿਹੜੀ ਵੀ ਪੰਜਾਬ ਦੇ ਵਿੱਚ ਸਰਕਾਰ ਬਣੂ, ਉਹ ਚੱਲਣੀ ਦਿੱਲੀ ਤੋਂ ਹੈ। ਭੁਲੇਖੇ 'ਚ ਨਾ ਰਹਿਓ, ਕਿਤੇ ਕਹਿੰਦੇ ਹੋਣਗੇ ਅਕਾਲੀ ਦਲ ਖੇਤਰੀ ਪਾਰਟੀ ਆ, ਕੋਈ ਖੇਤਰੀ ਪਾਰਟੀ ਨਹੀਂ, ਸਭ ਪਾਰਟੀਆਂ ਦਿੱਲੀ ਤੋਂ ਚੱਲਣੀਆਂ ਨੇ। ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਸਭ ਦਿੱਲੀ ਤੋਂ ਚੱਲੀਆਂ ਨੇ, ਦਿੱਲੀ ਤੋਂ ਚੱਲਣਗੀਆਂ। ਬਸ ਸਾਡੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਬੇਵਕੂਫ ਬਣਾਉਂਦੇ ਆ, ਦਿੱਲੀ ਦਿੱਲੀ ਕਰਕੇ ਇਹਨਾਂ ਨੇ ਬੇਵਕੂਫ ਬਣਾਉਂਦੇ। ਪੰਜਾਬ ਦੇ ਲੋਕੋ, ਸਾਡਾ ਮਤਲਬ, ਸਾਡਾ ਮਕਸਦ ਕੇਵਲ ਪੰਜਾਬ ਦੇ ਮੁੱਦੇ ਹੱਲ ਕਰਨਾ ਹੈ, ਪੰਜਾਬ ਦੇ ਲੋਕਾਂ ਲਈ ਜ਼ਿੰਮੇਵਾਰ ਬਣ ਕੇ ਖੜਨਾ ਹੈ, ਜਿਹੜੀ ਮਰਜ਼ੀ ਪਾਰਟੀ ਆਵੇ। ਹੁਣ ਜਿਹੜੇ ਬੰਦੇ ਕਮਲੇ ਹੋਏ ਫਿਰਦੇ ਆ, ਪੰਜ ਦਾ ਪਹਾੜਾ ਭੁੱਲ ਗਏ, ਤੇ ਜਿਹੜੇ ਬੰਦੇ ਕਹਿਣਾ ਤਾਂ ਇਹ ਸੀ ਵੀ ਭਗਵੰਤ ਮਾਨ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਜਿਹੜੇ ਕਹਿ ਰਹੇ ਨੇ ਯੁੱਧ ਵਿਰੁੱਧ ਨਸ਼ਾ ਛੇੜਿਆ ਹੋਇਆ, ਹੁਣ ਉਹ ਬੰਦੇ ਹੱਲੇ ਹੋਏ ਨੇ ਅੰਦਰੋਂ, ਪਾਗਲ ਹੋਏ ਹੋਏ ਨੇ, ਤੇ ਪੰਜਾਬ ਦੀ ਗੱਲ ਕਿੱਦਾਂ ਕਰਨਗੇ? ਮੈਂ ਲਾਸਟ ਵਿੱਚ ਇੱਕ ਬੇਨਤੀ ਕਰਨੀ ਹੈ। ਇੱਕ ਮੇਰੇ ਕੋਲੇ ਹੁਣੇ ਹੁਣੇ ਮੈਸੇਜ ਆਇਆ ਕਿ ਚੰਨੀ ਨੇ ਲਿਆ ਯੂ ਟਰਨ। ਇਹ ਯੂ ਟਰਨ ਕੀ ਹੈ? ਪਹਿਲਾਂ ਇਹ ਕਹਿ ਗਿਆ ਵੀ ਸਾਰੀਆਂ ਵੱਡੀਆਂ ਜ਼ਿੰਮੇਵਾਰੀਆਂ ਜੱਟਾਂ ਦੇ ਕੋਲ ਨੇ, ਸਾਡੇ ਕੋਲ ਕਿਉਂ ਨਹੀਂ? ਹੁਣ ਇਹ ਕਹਿੰਦਾ ਮੈਂ ਇਹ ਨਹੀਂ ਕਿਹਾ ਸੀ। ਅੱਛਾ, ਇਹਨੂੰ ਪੁੱਛ ਲਈਏ ਵੀ ਤੇਰੀਆਂ ਜਿੰਨੀਆਂ ਵੀਡੀਓ ਬਣੀਆਂ ਨੇ ਗਾਣੇ ਗੂਣੇ ਲਾ ਕੇ, ਉਹਨਾਂ ਵੀਡੀਓ ਦੇ ਵਿੱਚ ਤੇਰੇ ਨਾਲ ਦਲਿਤ ਕੌਣ ਖੜਾ ਹੈ, ਇਹ ਦੱਸੀਂ। ਕਿਤੇ ਪ੍ਰਤਾਪ ਬਾਜਵਾ ਹੁੰਦਾ, ਕਿਤੇ ਰਾਜਾ ਵੜਿੰਗ ਹੁੰਦਾ, ਕਿਤੇ ਸੁੱਖੀ ਰੰਧਾਵਾ ਹੁੰਦਾ, ਕਿਤੇ ਰਾਹੁਲ ਗਾਂਧੀ ਹੁੰਦਾ।